ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਅੱਜ ਗੱਲ ਕਰਨ ਜਾ ਰਹੇ ਹਾਂ ਪੰਜਾਬ ਦੀ ਸ਼ੇਰਨੀ ਮਹਾਰਾਣੀ ਜਿੰਦ ਕੌਰ ਜੀ ਬਾਰੇ। ਸਾਡੇ ਸਿੱਖ ਇਤਿਹਾਸ ਵਿੱਚ ਕਈ ਯੋਧੇ ਸੂਰਮੇ ਪੈਦਾ ਹੋਏ ਹਨ ਅਤੇ ਜਦੋਂ ਗੱਲ ਹੁੰਦੀ ਹੈ ਸ਼ੇਰਦਿਲ ਰਾਣੀਆਂ ਦੀ, ਤਾਂ ਇੱਕ ਨਾਂ ਅਮਰ ਹੋ ਜਾਂਦਾ ਹੈ, ਮਹਾਰਾਣੀ ਜਿੰਦ ਕੌਰ। ਉਹ ਨਾ ਸਿਰਫ ਇੱਕ ਰਾਣੀ ਸੀ, ਸਗੋਂ ਸਿੱਖ ਇਤਿਹਾਸ ਦੀ ਆਖਰੀ ਚਮਕਦੀ ਲੋਅ ਸੀ। ਅਠਾਰਾਂ ਸੌ ਸਤਾਰਾਂ ਵਿੱਚ ਜਿੰਦ ਕੌਰ ਦਾ ਜਨਮ ਹੋਇਆ। ਗੁਰੂ ਦੀ ਇਸ ਪਵਿੱਤਰ ਧਰਤੀ ਤੇ ਜਨਮੀ ਇਸ ਧੀ ਨੇ ਅੱਗੇ ਚੱਲ ਕੇ ਸਿੱਖ ਰਾਜ ਦੇ ਮਹਾਨ maharajaranjitsingh ਨਾਲ ਵਿਆਹ ਕਰ ਲਿਆ। ਉਹ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਅਤੇ ਸਭ ਤੋਂ ਪਿਆਰੀ ਪਤਨੀ ਸੀ। ਜਿੰਦ ਕੌਰ, ਜਿਸ ਨੂੰ ਰਾਣੀ ਜਿੰਦਾ ਵੀ ਕਿਹਾ ਜਾਂਦਾ ਹੈ, ਸਿਰਫ ਸੁੰਦਰ ਨਹੀਂ ਸੀ, ਉਹ ਬੇਹੱਦ ਅਕਲਮੰਦ, ਨਿਡਰ ਅਤੇ ਬਹੁਤ ਹੀ ਸੰਘਰਸ਼ੀਲ ਔਰਤ ਸੀ। ਅਠਾਰਾਂ ਸੌ ਤਰਤਾਲੀ ਵਿੱਚ ਰਣਜੀਤ ਸਿੰਘ ਦੇ ਤਿੰਨ ਵਾਰਸਾਂ ਤੋਂ ਮੌਤ ਤੋਂ ਬਾਅਦ ਪੰਜ ਸਾਲਾਂ ਦਲੀਪ ਸਿੰਘ ਨੂੰ ਰਾਜ ਸਿੰਘਾਸਣ ਮਿਲਿਆ, ਪਰ ਉਹ ਛੋਟੀ ਉਮਰ ਦਾ ਸੀ। ਅਜਿਹੀ ਹਾਲਤ ਵਿੱਚ ਰਾਜ ਦੀ ਰੀਜੈਂਟ ਬਣੀ ਜਿੰਦ ਕੌਰ। ਉਸ ਸਮੇਂ ਰਾਣੀ ਨੇ ਸਿਰਫ ਰਾਜ ਨਹੀਂ ਸੰਭਾਲਿਆ, ਸਗੋਂ ਸਿਪਾਹੀਆਂ ਦਾ ਮਨੋਬਲ ਵੀ ਕਾਇਮ ਰੱਖਿਆ। ਅੰਗਰੇਜ਼ ਵੀ ਉਸ ਦੀ ਅਕਲਮੰਦ ਤੇ ਦਲੇਰੀ ਤੋਂ ਡਰਦੇ ਸਨ। ਇਹਨਾਂ ਨੇ ਉਸ ਨੂੰ ਪੰਜਾਬ ਦੀ ਮੇਸਾਲੀਨ ਤੱਕ ਆਖਿਆ, ਜਿਸ ਦਾ ਅਰਥ ਸੀ ਅਸਲੀ ਖਤਰਾ। ਪਰ ਅਠਾਰਾਂ ਸੌ ਛਿਆਲੀ ਦੀ ਪਹਿਲੀ ਐਂਗਲੋ ਸਿੱਖ ਜੰਗ ਤੋਂ ਬਾਅਦ ਬ੍ਰਿਟਿਸ਼ ਨੇ ਰਾਜ ਵਿੱਚ ਦਖਲਅੰਦਾਜ਼ੀ ਕਰਨੀ ਸ਼ੁਰੂ ਕਰ ਦਿੱਤੀ। ਰਾਣੀ ਦੀ ਥਾਂ ਰੀਜੈਂਸੀ ਕੌਂਸਲ ਨੂੰ ਦੇ ਦਿੱਤੀ, ਪਰ ਰਾਣੀ ਨੇ ਹਾਰ ਨਹੀਂ ਮੰਨੀ। ਉਹ ਅਜੇ ਵੀ ਗੁਪਤ ਤੌਰ ਤੇ ਰਾਜਨੀਤਿਕ ਅਤੇ ਸੰਪਰਕ ਰੱਖ ਰਹੀ ਸੀ। ਇਸ ਕਰਕੇ ਬ੍ਰਿਟਿਸ਼ ਨੇ ਉਸ ਨੂੰ ਅਠਾਰਾਂ ਸੌ ਅਠਤਾਲੀ ਵਿੱਚ ਗ੍ਰਿਫਤਾਰ ਕਰਕੇ ਬਨਾਰਸ ਭੇਜ ਦਿੱਤਾ, ਪਰ ਇਹ ਵੀ ਕਾਫੀ ਨਹੀਂ ਸੀ। ਉਸ ਨੂੰ ਹੋਰ ਵੀ ਦੂਰ ਚਿਨਾਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਚਿਨਾਰ ਦੇ ਕਿਲ੍ਹੇ ਵਿੱਚ ਉਸ ਉੱਤੇ ਨਜ਼ਰ ਰੱਖਣ ਲਈ ਹਰ ਰੋਜ਼ ਇੱਕ ਅਫਸਰ ਉਸ ਦੀ ਆਵਾਜ਼ ਸੁਣਨ ਲਈ ਆਉਂਦਾ ਸੀ। ਪਰ ਜਿੰਦ ਕੌਰ ਨੇ ਇੱਕ ਅਜਿਹੀ ਯੋਜਨਾ ਬਣਾਈ ਜੋ ਸਿਰਫ ਬਹਾਦਰ ਹੀ ਕਰ ਸਕਦੇ ਸਨ। ਉਸਨੇ ਆਪਣੀ ਸੇਵਕਨ ਨੂੰ ਆਪਣਾ ਰੂਪ ਦਿਲਵਾਇਆ, ਕੱਪੜੇ, ਆਵਾਜ਼, ਸਭ ਕੁਝ। ਅਸਲ ਵਿੱਚ ਛੇ ਅਪ੍ਰੈਲ ਅਠਾਰਾਂ ਸੌ ਉਣੰਜਾ ਨੂੰ ਹੀ ਰਾਣੀ ਕਿਲ੍ਹੇ ਤੋਂ ਭੱਜ ਗਈ ਸੀ। ਕਈ ਦਿਨ ਤੱਕ ਬ੍ਰਿਟਿਸ਼ ਨੂੰ ਇਹ ਗੱਲ ਪਤਾ ਨਹੀਂ ਲੱਗੀ। ਉੱਨੀ ਅਪ੍ਰੈਲ ਨੂੰ ਜਦ ਇਹ ਭੇਦ ਖੁੱਲ੍ਹਿਆ, ਤਦ ਤੱਕ ਉਹ ਨੇਪਾਲ ਪਹੁੰਚ ਚੁੱਕੀ ਸੀ। ਇਸ ਤੋਂ ਬਾਅਦ ਰਾਣੀ ਕਈ ਸਾਲ ਤੱਕ ਆਪਣੇ ਪੁੱਤਰ ਤੋਂ ਦੂਰ ਰਹੀ। ਦਲੀਪ ਸਿੰਘ ਨੂੰ ਬਚਪਨ ਵਿੱਚ ਅੰਗਰੇਜ਼ ਨੇ ਇੰਗਲੈਂਡ ਲਿਜਾ ਕੇ ਇੱਕ ਅੰਗਰੇਜ਼ ਲਾਰਡ ਬਣਾਇਆ। ਤੇਰਾਂ ਸਾਲ ਬਾਅਦ ਜਨਵਰੀ ਅਠਾਰਾਂ ਸੌ ਇਕਾਹਠ ਵਿੱਚ ਕਲਕੱਤਾ ਵਿੱਚ ਮਾਂ ਪੁੱਤਰ ਦੀ ਮੁਲਾਕਾਤ ਹੋਈ। ਰਾਣੀ ਜਿੰਦ ਕੌਰ ਦਲੀਪ ਨੂੰ ਇੰਗਲੈਂਡ ਲੈ ਗਈ। ਇੱਕ ਅਗਸਤ ਅਠਾਰਾਂ ਸੌ ਤਰੇਹਠ ਈਸਵੀ ਨੂੰ ਕਿੰਗਸਟਨ, ਲੰਡਨ ਵਿੱਚ ਉਸ ਦੀ ਮੌਤ ਹੋ ਗਈ। ਪਹਿਲਾਂ ਉਸ ਦਾ ਅੰਤਿਮ ਸੰਸਕਾਰ ਲੰਡਨ ਦੇ ਕਬਰਿਸਤਾਨ ਵਿੱਚ ਹੋਇਆ। ਬਾਅਦ ਵਿੱਚ ਉਸ ਦੀਆਂ ਅਸਥੀਆਂ ਦੀ ਪੋਤਰੀ ਰਾਜਕੁਮਾਰੀ ਸੋਫੀਆ ਨੇ ਲਾਹੌਰ ਵਿੱਚ ਰਣਜੀਤ ਦੀ ਸਮਾਧ ਵਿੱਚ ਰਖਵਾਈਆਂ। ਦੋ ਹਜ਼ਾਰ ਦਸ ਵਿੱਚ New York International Sikh Film Festival ਦੀ ਰਿਬੇਲ ਕੁਈਨ ਫਿਲਮ ਵਿੱਚ ਰਿਲੀਜ਼ ਹੋਈ, ਜੋ ਮਹਾਰਾਣੀ ਜਿੰਦ ਕੌਰ ਦੀ ਰੂਹਾਨੀ ਅਤੇ ਰਾਜਸੀ ਲੜਾਈ ਨੂੰ ਦਰਸਾਉਂਦੀ ਹੈ। ਮਹਾਰਾਣੀ ਜਿੰਦ ਕੌਰ ਇੱਕ ਮਾਂ, ਇੱਕ ਰਾਣੀ ਅਤੇ ਇੱਕ ਬਗਾਵਤੀ ਆਤਮਾ ਸੀ। ਉਸ ਦਾ ਜੀਵਨ ਸਾਨੂੰ ਦੱਸਦਾ ਹੈ ਕਿ ਇਤਿਹਾਸ ਸਿਰਫ ਜੰਗਾਂ ਨਾਲ ਨਹੀਂ ਬਣਦਾ, ਬਲਕਿ ਦਿਲੋਂ ਲੜੀਆਂ ਲੜਾਈਆਂ ਨਾਲ ਵੀ ਬਣਦਾ ਹੈ। ਸੋ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ।